ਸਰ ਅੱਜ ਜਿਹੜੀ ਟ੍ਰੇਡ ਮੰਡੀ ਤੁਸੀਂ ਅੱਜ ਜਿਹੜੀ ਹੈਗੀ ਇੱਕ ਮੀਟਿੰਗ ਵੀ ਹੈ ਤੇ ਨਾਲ ਨਾਲ ਵਪਾਰੀਆਂ ਦੀ ਮੁਸਕਲ ਨੂੰ ਸੁਣ ਰਹੇ ਹੋ ਕੀ ਕਹਿਣਾ ਚਾਹੁੰਦੇ ਹੋ ਅ ਦੇਖੋ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਜੀ ਨੇ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿਆਗਾ ਕਿ ਜਿਹੜੇ ਛੋਟੇ ਵਪਾਰੀ ਦੇ ਦੁਕਾਨਦਾਰ ਨੇਗੇ ਉਹਨਾਂ ਦੀ ਗੱਲ ਕੋਈ ਸੁਣਨ ਵਾਲਾ ਨਹੀਂ ਹੈਗਾ ਉਹਦੇ ਲਈ ਅਸੀਂ ਪੰਜਾਬ ਦਾ ਇੱਕ ਵਪਾਰੀ ਕਮਿਸ਼ਨ ਜਿਹਨੂੰ ਟ੍ਰੇਡ ਕਮਿਸ਼ਨ ਕਹਿੰਦੇ ਆ ਉਹਦਾ ਗਠਨ ਕੀਤਾਗਾ ਔਰ ਡਿਸਟ੍ਰਿਕਟ ਦਾ ਚੇਅਰਮੈਨ ਔਰ ਅਸੀਂ ਸਟੇਟ ਦੇ ਮੈਂਬਰ ਲਾਏ ਨੇਗੇ ਔਰ ਹਲਕਾ ਦੇ ਜਿਹੜੇ ਟ੍ਰੇਡ ਮੰਡੀ ਦੇ ਚੇਅਰਮੈਨ ਉਹ ਵੀ ਲਾਏ ਨੇਗੇ ਆਕੇ ਜਿਹੜੀਆਂ ਹਲਕਾ ਲੈਵਲ ਦੇ ਮੁਸ਼ਕਲਾਂ ਨੇ ਜੀਆਂ ਡਿਸਟ੍ਰਿਕਟ ਲੈਵਲ ਦੀਆਂ ਮੁਸ਼ਕਲਾਂ ਨੇ ਜੀਆਂ ਸਟੇਟ ਲੈਵਲ ਦੇ ਮੁਸ਼ਕਲਾਂ ਸੁਣੀਆਂ ਜਾਣ ਔਰ ਜਿਹੜੀਆਂ ਮੌਕੇ ਤੇ ਹੱਲ ਹੋ ਸਕਦੀਆਂ ਨੇ ਮੌਕੇ ਤੇ ਹੱਲ ਕੀਤੀਆਂ ਜਾਣ ਔਰ ਜਿਹੜੀਆਂ ਮੌਕੇ ਤੇ ਹੱਲ ਨਹੀਂ ਹੋ ਸਕਦੀਆਂ ਸਟੇਟ ਲੈਵਲ ਦੀ ਉਹਨਾਂ ਮੇਰੇ ਤੱਕ ਪਹੁੰਚਾਈਆਂ ਜਾਣ ਕਿਉਂਕਿ ਅਸੀਂ ਇਸ ਸਟੇਟਮੈਂਟ ਦਾ ਜਿਹੜਾ ਵਾਈਸ ਚੇਅਰਮੈਨ ਆ ਉਹਨਾਂ ਨਾਲ ਠਾਕਰੀ ਹੋ ਲੱਗਿਆ ਕਿ ਬਖੰਡੇ ਤੋਂ ਨਹੀਂ ਇਹ ਸੋ ਅੱਜ ਪਹਿਲੀ ਜਿਹੜੀ ਸ਼ੁਰੂਆਤ ਹੋਈ ਹੈਗੀ ਤੁਹਾਡੇ ਉਪਨ ਦੇ ਵਿੱਚ ਮਾਰਕੀਟ ਦੇ ਵਿੱਚ ਮੀਟਿੰਗ ਰੱਖੀ ਆ ਇੱਥੇ ਮੀਟਿੰਗ ਦੇ ਵਿੱਚ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣਾਂਗੇ ਔਰ ਸੁਣਨ ਤੋਂ ਬਾਅਦ ਉਹ ਜਿਹੜੇ ਇਹ ਮੌਕੇ ਤੇ ਹੱਲ ਹੋਣੇ ਆ ਮੌਕੇ ਤੇ ਕਰਾਂਗੇ ਜਿਹੜੇ ਨਹੀਂ ਹੋਣ ਵਾਲੇ ਹੋਣਗੇ ਉਹਨਾਂ ਨੂੰ ਲਿਆ ਕੇ ਬਾਅਦ ਦੇ ਵਿੱਚ ਉਹਨਾਂ ਦਾ ਹੱਲ ਕਰਕੇ ਦੇਵਾਂਗੇ ਤਾਂ ਕਿ ਸਰਕਾਰ ਜਿਹੜੀ ਆ ਹੁਣ ਉਹ ਵਪਾਰੀਆਂ ਦੇ ਦਵਾਰ ਆਈ ਆਗੀ ਵਪਾਰੀਆਂ ਦੇ ਘਰ ਚ ਆਈ ਹੈਗੀ ਟਰੇਡਰ ਦੇ ਘਰ ਚ ਆ ਜਾਈਗੀ ਸੋ ਸਰਕਾਰ ਦਾ ਮਕਸਦ ਹੈ ਕਿ ਲੋਕਾਂ ਦੀਆਂ ਮੁਸ਼ਕਲ ਜਿਹੜੀਆਂ ਬਤ ਬਤ ਹੱਲ ਹੋਣ ਕੋਈ ਵੀ ਇਦਾਂ ਜਿਹੜਾ ਮੁਸ਼ਕਲ ਬਿਨਾਂ ਹੁੜਾ ਰਹੇ ਸੋ ਅਸੀਂ ਅੱਜ ਵਪਾਰੀਆਂ ਦੇ ਦਰਵਾਜ਼ੇ ਤੇ ਆ ਕੇ ਉਹਨਾਂ ਦੇ ਮੁਸ਼ਕਲ ਸੁਣ ਰਹੇ ਆ ਤੇ ਉਹਨਾਂ ਦਾ ਹੱਲ ਕਰ ਰਹੇ ਆ ਸਰ ਇਹਨਾਂ ਨੂੰ ਕੋਈ ਪਾਵਰ ਹੈ ਵੀ ਦਿੱਤੀ ਹੈ ਨਹੀਂ ਕਿ ਕਮਿਸ਼ਨ ਨੂੰ ਜਿਵੇਂ ਬਿਲਕੁਲ ਇਹਨਾਂ ਨੇ ਕਮਿਸ਼ਨ ਦੇ ਮੈਂਬਰ ਸਾਹਿਬਾਨ ਜਿਹੜੇ ਚੇਅਰਮੈਨ ਸਾਹਿਬਾਨ ਨੇਗੇ ਡਿਸਟ੍ਰਿਕਟ ਲੈਵਲ ਦੇ ਤਹਿਸੀਲਾ ਲੈਵਲ ਦੇ ਸਟੇਟ ਲੈਵਲ ਦੇ ਇਹਨਾਂ ਨੂੰ ਬਿਲਕੁਲ ਫੁੱਲ ਪਾਵਰਾਂ ਨਹੀਂ ਗੀਆਂ ਇਹ ਸਾਰੇ ਅੱਜ ਆਫੀਸਰ ਸਾਹਿਬਾਨ ਆਏ ਨੇਗੇ ਮ ਇਹ ਮੌਕੇ ਤੇ ਬੈਠ ਕੇ ਹੱਲ ਕਰਕੇ ਜਾਓ ਜੇ ਕੋਈ ਰਹਿ ਗਈ ਜੇ ਮੰਨ ਲਓ ਕਿ ਇਹਦਾ ਬਾਈਕਾਉਟ ਹੋਣਾ ਦਾ ਵੱਡਾ ਬਜਟ ਆ ਉਹਦਾ ਤਾਂ ਉਹਦੇ ਲਈ ਅਸੀਂ ਲਗ ਤੋਂ ਪ੍ਰਬੰਧ ਕਰਾਂਗੇ ਪਰ ਲੇਕਿਨ ਲੇਕਿਨ ਅਸੀਂ ਅੱਜ ਬੁਸਦਲਾ ਸੁਣ ਕੇ ਕੋਸ਼ਿਸ਼ ਕਰਾਂਗੇ ਇੱਥੇ ਹੱਲ ਹੋ ਜਾਣ ਜਿਹੜੇ ਰਹਿਣਗੇ ਡੀ ਹਿਸਾਬਾ ਲੈਵਲ ਦੀਆਂ ਨੇ ਜਾਂ ਕੋਈ ਹੋਰ ਨੇ ਉੱਥੇ ਹੱਲ ਕਰਾ ਦੇਵਾਂਗੇ ਮੁੱਖ ਮੰਤਰੀ ਦੀ ਦੋ ਲਾਂ ਦਾ ਚਰਚਾ ਚੱਲ ਰਹੀ ਹੈ ਕੀ ਲੱਗਦਾ ਹੈ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ ਅਗਰ ਦੋ ਦੇਖੋ ਇਹ ਸਿਰਫ ਤੁਹਾਡੇ ਆਮ ਦੀ ਚਰਚਾ ਹੋ ਰਹੀ ਹੈ ਦੇਖੋ ਇਹ ਸਿਰਫ ਸਿਰਫ ਖ਼ਬਰਾਂ ਚਰਚਾ ਹੁੰਦੀ ਹੈ ਪਰ ਲੇਕਿਨ ਇਸ ਲੈਵਲ ਦੀ ਕੋਈ ਵੀ ਕਿਸੇ ਵੀ ਲੈਵਲ ਦੀ ਚਰਚਾ ਨਹੀਂ ਹੈਗੀ ਬੰਦ ਕਰ ਲੈ ਜਿਹੜੀ ਮੋਗਾ ਰੈਲੀ ਹੋਈ ਹੈ ਵਿਰੋਧੀ ਧਿਰ ਵੱਲੋਂ ਉਹ ਸਵਾਲ ਉਠਾਏ ਗਏ ਨੇ ਕਿ ਚੀਫ ਸੈਕਟਰੀ ਹੋਵੇ ਡੀਜੀਪੀ ਕਿਸ ਤੇ ਦੇਣੇ ਜਿਹੜੀ ਜਿਹੜਾ ਸਟੇਟ ਦਾ ਕੋਈ ਵੀ ਫੰਕਸ਼ਨ ਆ ਉਹਦੇ ਵਿੱਚ ਅਫਸਰ ਸਹਿਬਾਨ ਆ ਵੀ ਸਕਦੇ ਨੇ ਬੋਲ ਵੀ ਸਕਦੇ ਨੇਗੇ ਔਰ ਮੈਂ ਸਮਝਦਾ ਜਿਹੜੀ اپੋਜੀਸ਼ਨ ਨੂੰ ਨਹੀਂ ਪਤਾ ਅੱਜ ਵੀ ਸਾਰੇ ਅਫਸਰ ਸਹਿਬਾਨ ਆਏ ਨੇਗੇ ਅੱਜ ਵੀ ਸਾਰੇ ਅਫਸਰ ਸਹਿਬਾਨ ਆਏ ਨੇ ਤਾਂ ਹੀ ਆਏ ਨੇਗੇ ਚੁਣੇ ਹੋਏ ਪ੍ਰਤਿਨਧਨ ਦੇ ਨਾਲ ਐਮਐਲ ਦੇ ਨਾਲ ਮੰਤਰੀ ਦੇ ਨਾਲ ਅਫਸਰ ਆਊਗਾ ਤਾਂ ਹੀ ਹੱਲ ਹੋਊ ਮੌਕੇ ਤੇ ਮਸਲੇ ਦਾ ਸੋ ਬਚਾਰਿਆਂ ਨੂੰ ਆਪੋ ਜੀ ਸਰਨਾ ਨੂੰ ਪਤਾ ਨਹੀਂ ਹੈਗਾ ਕਿ ਕੰਮ ਕਿਵੇਂ ਹੁੰਦੇ ਰਹੇਗੇ। ਹਕੀਮਾ ਸਾਹਿਬ ਅਗਰ ਬੀਜੇਪੀ ਤਾਂ ਕਾਲੀ ਇਕੱਠੇ ਹੁੰਦਾ ਕੀ ਲੱਗਦਾ ਪੰਜਾਬ ਦੇ ਵਿੱਚ ਕੀ ਗੜ ਜੋੜ ਇੱਕ ਕਮਾਲ ਕਰ ਪਾਏਗਾ ਜਾਂ ਨਹੀਂ? ਪੰਜਾਬ ਨੂੰ ਅਜੇ ਸੁਖਵੀਰ ਬਾਦਲ ਨੇ ਵੀ ਜਦੋਂ ਰੈਲੀ ਸਟਾਰਟ ਕੀਤੀ ਹੈ ਪੰਜਾਬ ਬਚਾਓ ਯਾਤਰਾ ਉਹ ਵੀ ਨੇ ਦੇਖ ਨਹੀਂ। ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਪੰਜਾਬ ਬਚਾਓ ਯਾਤਰਾ ਨਹੀਂ ਇਹ ਪਰਵਾਰ ਬਚਾਓ ਯਾਤਰਾ ਗਈ। ਪੰਜਾਬ ਦੇ ਲੋਕਾਂ ਦੇ ਅੰਦਰ ਨਸ਼ਾ ਫੈਲਾਉਣ ਦਾ ਕੰਮ ਅਕਾਲੀ ਦਲ ਬੀਜੇਪੀ ਨੇ ਕੀਤਾ। ਪੰਜਾਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀ ਦਲ ਦੇ ਰਾਜ ਤੋਂ ਹੋਈ। ਪੰਜਾਬ ਦੀ ਜਵਾਨੀ ਨੂੰ ਕਿਰਾਹੇ ਪਾਇਆ ਗਿਆ ਔਰ ਪੰਜਾਬ ਦੇ ਅੰਦਰ ਜਿਹੜਾ ਗੈਂਗਸਟਰਵਾਦ ਪੈਦਾ ਕੀਤਾ ਗਿਆ ਔਰ ਨਸ਼ਾ ਦਾ ਫੈਲਾਅ ਕੀਤਾ ਗਿਆ ਅੱਜ ਪੰਜਾਬ ਜਿਹੜਾ ਇਹ ਗਠਜੋੜ ਦੁਸਤ ਕਹਨੇ ਹੋ ਜੇਕਰ ਕੱਲੂ ਹੁੰਦਾਗਾ ਤਾਂ ਮੈਂ ਸਮਝਦਾ ਪੰਜਾਬ ਦੇ ਲੋਕੇ ਨੂੰ ਇੱਕ ਵਾਰ ਫੇਰ ਹੋਈ ਸਭ ਕੁਝ ਕਰਨਗੇ ਜਿਹੜਾ 2017 ਚ ਸਟਾਰਟ ਸੀਗਾ ਔਰ 22 ਚ ਸਟਾਰਟ ਉਹਨਾਂ ਸਰਜੀਤ ਪਾਰਟੀ ਆ ਉਹਨਾਂ ਸਰਜੀਤ ਅਕਾਲੀ ਦਲ ਉਹਨਾਂ ਨੂੰ ਕਿਵੇਂ ਦੇਖਦਾ ਪੰਜਾਬ ਦੇ ਵਿੱਚ ਕਹਿੰਦੇ ਅਸੀਂ ਲੱਗ ਚਲਾਂਗੇ ਤੇ ਪੰਜਾਬ ਦੇ ਵਿੱਚ ਕਹਿੰਦੇ ਅਸੀਂ ਕਮਾਲ ਕਰਕੇ ਦਿਖਾਵਾਂਗੇ ਆ ਦੇਖੋ ਪਤਾ ਨਹੀਂ ਕਾਲੀਵੱਲੇ ਕਿੰਨੀ ਅਗ 파ਰਟੀ ਦਾ ਨਾਂ ਹੀ ਨਹੀਂ ਪਤਾ ਲੱਗਦਾ ਮੈਨੂੰ ਤਾਂ ਤੁਹਾਡੇ ਤੋਂ ਨਾਂ ਪਤਾ ਲੱਗਿਆਗਾ ਕੋਈ ਨਵੀਂ ਹੋਰ 파ਰਟੀ ਬਣੀ ਹੈ ਸੋ ਇਹ ਪਤਾ ਨਹੀਂ ਅਕਾਲੀ ਦਲ ਦੇ ਹੁਣ ਟੋਟੇ ਟੋਟੇ ਹੋ ਗਏ ਤੇ ਮਜੀਠੀਆ ਵਿਕਰਮ ਮਜੀਠੀਆ ਦੇ ਤੋਂ ਬਾਹਰ ਆਨੇ ਕਹਿੰਦੇ ਲਗਾਤਾਰ ਮੌਜੂਦਾ 파ਰਟੀ ਜਿਹੜੀ ਹੈ ਉਹਦੇ ਟੜਕਣਾ ਵੱਧ ਗਿਆ ਵੀ ਹੁਣ ਮੁਕਾਬਲਾ ਲੱਗਿਆ ਸਕੇ ਤਾਂ ਹੋ ਸਕਦਾ ਕਿਉਂਕਿ ਇੱਕ ਯੂਥ ਨੂੰ ਲੈ ਕੇ ਜਿਹੜਾ ਪੂਰਾ ਪੰਜਾਬ ਜਾਣਦਾ ਕਿ ਵਿਕਰਮ ਮਜੀਠੀਏ ਦੇ ਉਤੇ سنگੀਨ ਦੋਸ਼ਾਂ ਦੇ ਤਹਿਤ ਉਹ ਜਿਹੜਾ ਜੇਲ੍ਹ ਕੱਟ ਕੇ ਆਇਆਗਾ ਔਰ ਆਨਰੇਬਲ ਸੁਪਰੀਮ ਕੋਰਟ ਨੇ ਉਹ ਜਵਾਬਨ ਦਿੱਤੀ ਹੈਗੀ ਸੋ ਟ੍ਰਾਇਲ ਹਜੇ ਚੱਲਦਾਗਾ ਬੜੀ ਜਲਦੀ ਟ੍ਰਾਇਲ ਦਾ ਫੈਸਲਾ ਹੋਊਗਾ ਔਰ ਉਹਨੂੰ ਲਾਮਿਸਾਲ ਸਜ਼ਾ ਮਿਲੂਗੀ ਜੀ ਸਰ ਜੀ ਸੇਫ ਨੂੰ ਕਿਸਾ ਨਿਕਲ ਗਿਆ ਸੇਫ ਬਿਲਕੁਲ ਠੀਕ ਹੈ ਜੀ ਹਾਂ ਜੀ ਫੋਨ ਆਈ ਆ ਰਹੀਆਂ ਲਗਾਤਾਰ ਜੀ ਉਹ ਦੇਖੋ ਵਟਸਐਪ ਤੇ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਪੰਜਾਬ ਦੇ ਖਿਲਾਫ ਰਚੀ ਜਾ ਰਹੀ ਹੈ ਬਿਲਕੁਲ ਪੰਜਾਬ ਦਾ ਮਾਹੌਲ ਠੀਕ ਆ ਕੋਈ ਨਾ ਕੋਈ ਬੰਦੇ ਜਿਹੜੇ ਪੰਜਾਬ ਦਾ ਮਾਹੌਲ ਲੋਕਾਂ 'ਚ ਡਰ ਦੀ ਭਾਵਨਾ ਪੈਦਾ ਕਰਨਾ ਚਾਹੁੰਦੇ ਨੇ ਕਿ ਸੋ ਇਹਦੇ ਪਿੱਛੇ ਕੋਈ ਨਾ ਕੋਈ ਪੋਲਿਟੀਕਲ ਸਾਜ਼ਿਸ਼ਾਂ ਬੜੀ ਜਲਦੀ ਲੰਗੀ ਕਰਾ ਦੇ